ਤੈਂ ਕੀ ਮੰਗਿਆ ਮੁੰਡਿਆ ਓਏ? ਤੇਰਾ ਤੀਹ ਵੀ ਜ਼ਿਆਦੇ ਹੈ। ਗੱਲ ਕੋਈ ਵਜ੍ਹਾ ਦੀ ਕਰ। ਉਹਨਾਂ ਨੇ ਤਾਂ ਫਿਰ ਕੱਚਾ ਮੁੱਲ ਲਾਉਣਾ ਹੀ ਆਪਦੇ ਆਪ, ਜਾਂ ਤਾਂ ਤੀਹ ਮੰਗ ਲਿਆ।
ਠੀਕ ਨਾ ਤੂੰ ਤਾਂ ਆਪ ਕਹਾਂ ਜਾ ਕੇ ਤੂੰ ਜਾ ਕੇ
ਉਹੀ ਚੜ ਗਿਆ ਚਬਾਰੇ।
ਚੱਲ ਕੋਈ ਨਹੀਂ, ਜਿੰਨੇ ਦੀ ਹੈਗੀ ਵੇਚ ਲੈ।
ਹੁਣ ਜੁੱਗ ਤੈਨੂੰ ਪਤਾ ਕਾਹਦਾ ਕਾਹਦਾ ਜੁੱਗ ਆ ਤੈਨੂੰ ਪਤਾ? ਰੋਜ਼ ਮਾਲ ਵੇਚਦੇ ਕਾਨੂੰਨ ਕਲ ਜੁੱਗ ਜੇ ਤਾਂ ਜੁੱਗ ਤੁਹਾਡੇ ਵਾਲਾ ਆਹ ਕੰਮ ਦਾ ਆ ਲਾਈ ਖੜੇ ਜਿਹੜੇ ਆ ਦੇ ਮੀਡੀਆ ਦਾ
ਗੱਲ ਜੂ ਕਿਹਨੇ ਕਹੀ?
ਜੈ ਜੁੱਗ ਮਸ਼ੀਨਰੀ ਦਾ ਬਾਹਲੀ ਹੋ ਗਈ ਮਸ਼ੀਨਰੀ।
ਪੱਠਾਂ ਵੇਖ ਲੈ ਰਾਜੂ, ਪੱਠਾਂ ਵੇਖ ਪਹਿਲਾਂ, ਨਿਗਾਹ ਧਰ ਲਾ ਪੱਠਾਂ ਦੇ।
ਪੱਠਾ ਮੈਂ ਰੋਜ਼ ਹੀ ਦੇਖਦਾ ਆ, ਸਾਡਾ ਕੰਮ ਕੀ ਹੈ ਪੱਠਾ ਦੇਖਦੇ ਆ।
ਹਾਂ
ਇਹ ਤਾਂ ਐਂ ਗੱਲਾਂ ਕਰਦੇ ਨੇ ਜਿਵੇਂ ਕਿਤੇ ਬੱਕਰੀ ਦੇਖੀ ਹੁੰਦੀ ਆ।
ਹਾਂ ਤੂੰ ਤਾਂ ਜਦ ਜੰਮਿਆ ਵੀ ਨਹੀਂ ਸੀ ਜਦ ਅਸੀਂ ਬੱਕਰੀਆਂ ਚਾਰਦੇ ਦੋਏ ਭਾਈ।
ਹਾਂ, ਇਹ ਤਾਂ ਐਂ ਗੱਲਾਂ ਕਰਦੇ ਨੇ ਕਿਤੇ ਬੱਕਰੀ ਦੇਖੀ ਹੁੰਦੀ ਆ। ਕਹਿੰਦਾ ਆਖੇ ਪੱਠਾਂ ਦੇਖ ਲੈ,
ਹਾਂ ਜੀ ਟੰਗ ਟੁੱਟ ਗਈ ਤੀ ਇਹਦੀ ਧਨੌਲੇ ਬੱਕਰੀਆਂ ਮੇਰੇ ਦਿਲ ਵਿੱਚ ਛੱਡਿਆ ਤੇ ਅੱਠ ਮਹੀਨੇ ਚਾਰੀਆਂ ਮੇਰੀਆਂ ਬੱਕਰੀਆਂ।
ਆਖੇ ਪੱਠਾਂ ਦੇਖ ਲੈ, ਪੱਠਾਂ ਤਾਂ ਹੁੰਦੀ ਨੇ,
ਹਾਂ ਆਈਆਂ ਆਈਆਂ ਗਾਈਆਂ ਵਰਗੀਆਂ ਬੱਕਰੀਆਂ ਤੇ ਮਿੱਠੂ ਲਵੇ।
ਹੁਣ ਵੀ ਹੈਗੀਆਂ ਨੇ।
ਹਾਂ ਇਹਨੂੰ ਤਾਂ ਐ ਜਵਾਕ ਜਿਹਨੂੰ ਕੱਲੇ ਨੇ ਬੱਕਰੀ ਸੁਣਿਆ ਨੇ ਦੇਖੀਆਂ।
ਨਹੀਂ ਮੈਂ ਤਾਂ ਆਖਿਆ ਨਹੀਂ, ਮੈਂ ਤਾਂ ਆਖਿਆ ਮੈਂ ਪੱਠਾਂ ਵੇਖ ਲਓ ਬਸ।
ਆਖਿਆ ਕਿਉਂ ਨਹੀਂ?
ਨਹੀਂ ਪੱਠਾਂ ਠੀਕ ਨਹੀਂ ਆ।
ਮੇਰੀ ਸੁਣਦਾ ਗੱਲ, ਦੇਣੀਆਂ ਨੇ ਦਹੀਂ, ਨਹੀਂ ਦੇਣੀਆਂ ਨਾ ਦੇਈ, ਅਗਲੇ ਨੂੰ ਮਹਿੰਗੀਆਂ ਲੱਗਣੀਆਂ, ਲਵੇ ਨਾ ਲਵੇ। ਸਰਦਾਰ ਜੀ ਕੁਛ ਕਹਿ ਦਿਆਂ?
ਹਾਂ ਕਹੋ। ਆ ਲੈ ਸਾਈ ਸਾਈ ਆ ਰਹੀ ਹੁਣ।
ਕਹਿ ਦਿਆਂ?
ਆਹ ਸਹੀ ਫੜਾ ਤੂੰ ਆ ਮੁੰਡੇ ਨੂੰ।
ਅੱਛਾ ਸਾਈ ਅਰੇ ਇਹ ਵੀ ਗੱਲ ਹੈ, ਮੇਰੇ ਤਾਏ ਦਾ ਮੁੰਡਾ ਨਹੀਂ ਲੱਗਦਾ, ਮੈਂ ਤਾਂ ਇਹ ਮੰਡੀਆਂ ਮੰਡੀਆਂ 'ਚ ਮਿਲਦਾ, ਮੈਂ ਇਹਨੂੰ ਜਾਣਦਾ ਵੀ ਨਹੀਂ ਵੀ ਕਿਹੜੇ ਪਿੰਡ ਦਾ ਵਿਚਾਰਾ।
ਹੂੰ
ਤੁਹਾਨੂੰ ਪੁੱਗਣੀਆਂ ਲੈ ਲਿਓ, ਨਹੀਂ ਪੁੱਗਣੀਆਂ ਜਵਾਬ ਦੇ ਦਿਓ। ਤੈਨੂੰ ਵੀ ਭਾਈ ਸਸਤੀਆਂ ਲੱਗੀਆਂ, ਮੈਂ ਕਹਿੰਦੀ ਮੈਂ ਤਾਂ ਦਿੰਦਾ ਨਹੀਂ।
ਹਾਂ ਨਹੀਂ ਉਹ ਭਾਵੇਂ ਬੁੱਗੇ ਨਾਲ ਦੇਣੀ ਆ ਤੇ ਕੀ ਆ, ਮੈਨੂੰ ਕੀ ਆ, ਪੰਚਾਇਤ ਨਾਲ ਮੈਂ ਘਾਟਾ ਤੇ ਨਹੀਂ ਖਾਣਾ।
ਸਲਾਮ ਅਲੈਕਮ ਜੀ। ਪੂਰੀਆਂ ਵੀਹ ਹਜ਼ਾਰ ਦੀਆਂ ਪੱਠਾਂ ਦਿੰਨਾ, ਲੈ ਲੈ ਸਾਈ ਨਹੀਂ ਛੱਡਤੀਆਂ।
ਨਹੀਂ ਦਿੰਦਾ ਬਾਈ, ਨਹੀਂ ਨਹੀਂ ਛੱਡ ਦੇ, ਛੱਡ ਦੇ ਬਾਈ, ਛੱਡ ਦੇ।
ਲਓ ਜੀ।
ਹਾਂ ਐਵੇਂ ਧੱਕਾ ਨਹੀਂ ਅਸੀਂ ਕਿਸੇ ਨਾਲ ਕਰਦੇ, ਉਹ ਵੀ ਨਹੀਂ ਮਰਵਾਉਣੇ ਵਿਚਾਰੇ।
ਉਹ ਭਰਾਵਾ ਪੰਦਰਾਂ ਸੋਲਾਂ ਹਜ਼ਾਰ ਦੀ ਪਟਕੱਲੀ ਆ। ਹਾਂ
ਉਹ ਮੇਰੀ ਗੱਲ ਤੇ ਵੀ ਤਾਂ ਫੁੱਲ ਚਾੜਦੇ ਤੇ ਅਗਲੇ।
ਯਾਰ ਤੂੰ ਆ ਵੇਖ ਕਦਰ ਪਾ ਪੱਠਾ।
ਕੋਈ ਉਹਨੇ ਸਿਖਾਇਆ ਨਹੀਂ, ਮੈਂ ਇੱਥੇ ਹੀ ਖੜ ਕੇ ਗੱਲ ਹੋਈ ਹੈ, ਕੋਈ ਪਰਾਂ ਤੋਂ ਨਹੀਂ ਸਿਖਿਆ ਕੇ ਲਿਆਈ ਮੈਨੂੰ ਉਹ।
ਉਹ ਭਰਾਵਾ ਇਹਦਾ ਕੱਲੇ ਦੇ ਤੇਰਾਂ ਹਜ਼ਾਰ ਦੇ ਇਹਦੇ ਫੜਦਾ।
ਓਏ ਕੌਤੀ ਹੈ ਕਿ ਨਪੁੱਤੀ ਹੈ?
ਉਹ ਯਾਰ ਆ ਦੂਜੀ ਦਾ ਫਿਰ ਉਹ ਵਧੀਆ ਵਿਕਦੇ ਨਾ ਲੱਖੇ,
ਉਹ ਨਹੀਂ ਯਾਰ ਉਹ ਵੀ ਕਿਹੜਾ ਮਾੜੀ।
ਹਾਂ ਵਧੀਆ ਲਿਖਦੀਆਂ ਨੇ।
ਦੇਖ ਲੈ ਵੇਚ ਲਾ ਹੁਣ।
ਓਏ ਓਏ ਖੜ ਜਾ ਵੀ ਖੜ ਜਾ। ਲੱਖੇ ਚੱਲ ਲੈ ਪੱਖੇ ਪਾ ਲੈ ਦੋ ਅੱਖੇ।
ਉਹ ਨਹੀਂ ਉਹ ਨਹੀਂ ਪੱਖੇ ਗਾਂਹ ਨਹੀਂ ਚਲਾਉਂਦੇ, ਉਹ ਗਾਂਹ ਨਹੀਂ ਪੱਖੇ ਚਲਾਉਂਦਾ ਭਰਾਵਾ, ਲਈਆਂ ਹੋਈਆਂ ਉੱਚੀਆਂ ਲਈਆਂ ਕੱਲੀ ਪੱਟ।
ਕਾਹਨੂੰ ਨਹੀਂ ਹੈ ਤੈਂ ਕਿਉਂ ਫਾਹਾ ਲਿਆ? ਫਾਹਾ ਕਾਹਤੋਂ ਲਿਆ ਤੈਂ?
ਤੂੰ ਵੇਚੀ ਉਹ ਪੀਲੀ ਨੇ ਪੜ ਵੇਚਾਂਗੇ ਯਾਰ, ਫਾਇਆ ਕਦਾਗਾ ਬਈ।
ਚੱਲ ਯਾਰ ਪੱਗਾਂ ਜਿਹੀਆਂ ਦੇਖ ਕੇ ਆਏ ਨੇ ਵੀ ਸਰਦਾਰ ਅੜ ਗਏ, ਆ ਪੱਗਾਂ ਜਿਹੀਆਂ ਦੇਖ ਕੇ ਗਏ ਨੇ।
ਹੈਂ ਓਏ ਆਹੋ ਓਏ ਇਹ ਉਹ ਗੱਲ ਸੁਣ,
ਓਏ ਆ ਲਿਆ ਜੀ ਮੁੰਡਾ ਯਾਰ ਕਾਹਨੂੰ।
ਅਸੀਂ ਵੀਡੀਓ ਤੇ ਕਹਿੰਦੇ
ਇਹ ਤਾਂ ਪੱਗਾਂ ਪੂਚਮੀਆਂ ਦੇਖ ਕੇ ਨਿਸਰ ਗਿਆ।
ਨਹੀਂ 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 ਆ ਗੱਲ ਨਹੀਂ ਕੀਤੀ।
ਓਏ ਸਰਦਾਰ ਨੇ ਪੱਗਾਂ ਤਾਂ ਮੈਂ ਵੀ ਬੰਨ ਸਕਦਾ, ਪੱਗਾਂ ਇਹ ਵਿਚਾਰੇ ਹੁਣ ਬੰਨ ਠਣ ਕੇ ਤਾਂ ਅਗਲਾ ਮੇਲੇ ਚ ਆਊਗਾ ਹੀ।
ਵੀ ਸਰਦਾਰ ਨੇ। ਹਾਂ ਇਹਦਾ ਹੁਣ ਨੰਗਾ ਤਾਂ ਨਹੀਂ ਹੋਣਾ ਨੇ।
ਹਾਂ ਨੰਗਾ ਤਾਂ ਨਹੀਂ ਆਉਣਾ, ਪੋਚਵੀਂ ਪੱਗ ਤਾਂ ਇਹਦੇ ਲਵੇ ਵੀ ਐ।
ਪੱਚੀ ਹਜ਼ਾਰ ਦੀਆਂ ਪੱਠਾਂ ਲੈ ਜਾ ਰਾਜੂ, ਓ ਰਾਜੂ ਪੱਚੀ ਹਜ਼ਾਰ ਦੀਆਂ ਪੱਠਾਂ ਲੈ ਜਾ,
ਹਾਂ
ਨਾ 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 ਮੇਰਾ ਮਾਨ ਨਾ ਕਰੀ, ਹਾਂ ਮਾਨ ਕਰੀ ਰੱਬ ਦਾ, ਮੇਰਾ ਕਾਹਦਾ ਮਾਨ ਹੈ?
ਉਹ ਵੀ ਤੇਰਾ ਮਾਣ ਆ। ਹਾਂ ਉਹ ਪੱਠਾਂ ਵੀ ਵੇਖ ਲਾ ਗੁਰੂ, ਹੀਰਿਆਂ ਦੀਆਂ ਪੱਠਾਂ ਯਾਰ।
ਤੂੰ ਕਿਹੜਾ ਮਾੜਾ ਹੈ?
ਇਹ ਗੱਲ ਨਹੀਂ, ਇਹ ਗੱਲ
ਤੂੰ ਕਿਹੜਾ ਮਾੜਾ ਬਾਈ?
ਯਾਰ ਗੱਲ ਨਹੀਂ ਯਾਰ ਫਿਰ ਯਾਰ ਤੈਨੂੰ ਪੱਕਾ ਪਤਾ ਪਤਾ ਲੱਗ ਗਿਆ ਯਾਰ।
ਤੈਨੂੰ ਪੱਕਾ ਮੁੱਲ ਲਾਤਾ ਮੈਨੇ, ਅਗਲਾ ਨਹੀਂ ਮਾਰਨਾ।
ਯਾਨੀ ਇਹ ਚੀਜ਼ਾਂ ਐ ਨਹੀਂ ਗੱਲ ਕੋਈ, ਪੰਚਾਇਤ ਆ ਸਾਰੀ,
ਇਹਨਾਂ ਨੇ ਇਹਨਾਂ ਨੇ
ਓਏ ਗੱਲ ਸੁਣ ਓਏ, ਅਸੀਂ ਵੀ ਦੋ ਖੜੇ ਆ, ਸਾਨੂੰ ਵੀ ਕੋਈ ਚੋਗਾ ਪਾਣੀ ਦੇ ਕੇ ਜਾਣਗੇ ਵਿਚਾਰੇ।
ਐਡਾ ਕੋਈ ਸਾੜਾ ਉਹ ਤਾਂ ਦੇਣੇ ਹੀ ਪੈਣਗੇ, ਉਹ ਤਾਂ ਹੱਕ ਬਣਦਾ ਤੁਹਾਨੂੰ।
ਨਾ ਅਸੀਂ ਨਹੀਂ ਮਰਵਾਉਂਦੇ, ਦੇਣੀਆਂ ਨੇ ਦੇ, ਨਹੀਂ ਦੇਣੀਆਂ ਜਮੀ ਨਾ ਦੇ, ਜਾਈਏ।
ਜਾਓ।
ਚੱਲ ਵੀ ਕਹਿੰਦਾ ਜਾਓ,
ਇਹਦਾ ਜਵਾਬ ਦੇ ਹੁਣ।
ਹੂੰ ਮੈਂ ਤਾਂ ਪੱਚੀ ਹਜ਼ਾਰ ਦੀਆਂ ਕਹੀ ਜਾਂਦਾ ਭਰਾਵਾ, ਜਵਾਬ ਨਹੀਂ
ਤੈਂ ਜਵਾਬ ਦਿੱਤਾ ਹੁਣ ਅਸੀਂ ਨਹੀਂ।
ਤੂੰ ਕਹਿੰਦਾ ਜਾਓ, ਕਿਹਾ ਨਹੀਂ
ਦਿੱਤਾ। ਓਏ ਨਾ ਜਾਈਏ, ਮੈਂ ਕਿਹਾ ਭਾਵੇਂ ਵੀਹ ਹਜ਼ਾਰ ਦੀਆਂ ਤੇ ਜਾਓ, ਪੱਚੀ ਹਜ਼ਾਰ ਦੀਆਂ ਲੈ ਜਾਓ।
ਵੀਹ ਦੇ ਹੁਣ ਤੈਨੂੰ।
ਓਏ ਐ ਮੁਲਕ ਲੁੱਟਣ ਨੂੰ ਨਹੀਂ ਪਿਆ।
ਉਹ ਮੁਲਕ ਲੁੱਟਣ ਨਹੀਂ ਭਰਾਵਾ, ਕੋਈ ਬੰਦੇ ਆਪਦੀ ਕੋਈ ਐਡੀ ਨਹੀਂ ਬਾਲੀ ਦੂਰੋਂ।
ਆਪਦੇ ਨੇ ਫਿਰ ਤਾਂ ਬੜੀ ਇੱਜ਼ਤ ਕਰੀ ਆਪਦਿਆਂ ਦੀ,
ਹਾਂ ਪੂਰੀ ਬੰਦੇ ਐ।
ਹਾਂ ਇੱਜ਼ਤ ਬਹੁਤ ਕਰਦਾ ਹੈ, ਬੜੀ ਇੱਜ਼ਤ ਕਰਦਾ ਹੈ।
ਬੜੀ ਇੱਜ਼ਤ ਕਰੀ ਆਪਦਿਆਂ ਦੀ, ਆਪਦਿਆਂ ਦੀ ਬੜੀ ਇੱਜ਼ਤ ਕਰੀ ਐ।
ਤੂੰ ਰੇਟ ਦੇ ਰਾਜੂ ਯਾਰ, ਕਿਉਂ ਐਵੇਂ ਮੱਥਾ ਮਰਾਈ ਇਹਨੂੰ?
ਚਾ ਮੇਰੇ ਯਾਰ
ਬਸ ਤੇਰੀ ਮਰਜ਼ੀ।
ਹੋ ਹੈਂ ਚੰਗੀ ਤਾਂ ਸਾਨੂੰ ਦੀਂਦੀ ਆ ਵੀ ਆ ਵੀ ਬਸ ਵਧੀਆ ਉਹਨਾਂ ਲਈ ਦੁਬਾਰੇ ਫੜ ਕੇ ਤੇਰੇ ਨਾਲ ਨੌਕਰ ਨਹੀਂ ਹੈਗਾ ਕੋਈ।
ਨਹੀਂ ਉਹ ਚੰਗੀਆਂ ਪੱਠਾਂ ਜੀ, ਮੈਂ ਉੱਚੀਆਂ ਉੱਚੀਆਂ ਲਈਆਂ ਮਰਦਾ ਉਹ ਮੈਂ ਹਾਂ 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 ਯਾਰ, ਉਹ ਲਿਆ ਯਾਰ ਵਿੱਚ ਇਹ ਹੈਗਾ ਹੈਗਾ
ਨੌਕਰ ਦਾ ਨਾ ਕਿਹੜਾ ਹੋਇਆ ਬੰਦੇ ਉਹ
ਓ ਮੀਤੇ
ਕੰਮ ਕਰੀ ਫੇਰ ਚੀਤੇ।
ਮਿੱਤੇ ਆਈ ਤੇਰੀ ਐ ਪੱਠਾ ਬਾਈ ਯਾਰ, ਸਾਰੀ ਪੰਚਾਇਤ ਹੀ ਖੜੀ ਆ, ਕੋਈ ਮਹਿੰਗੀ ਲੱਗਦੀ ਤੇ ਦੱਸ ਦਿਓ ਯਾਰ, ਸਾਰੇ ਬੰਦੇ ਮਾਲ।
ਨਹੀਂ ਥਣ ਥੁਣ ਤਾਂ ਦੇਖ ਲੈ ਕਿਤੇ ਆਪਾਂ ਠੱਗੀ ਚ ਆ ਜਾਈਏ।
ਨਹੀਂ ਨਹੀਂ ਸਾਫ ਆ ਵੀਰੇ, ਸਾਫ ਆ,
ਉਹਨਾਂ ਨੂੰ ਕੀ ਪਤਾ ਨਹੀਂ ਜਾਣ ਬੰਦਿਆਂ ਨੂੰ ਕੰਜਰਾ। ਓਏ ਚੁੱਗਾ ਖਾ ਗਈ ਤੇਰਾ
ਕੋਈ ਨੀ, ਸਾਫ ਆ ਰਾਜੂ ਸਾਫ।
ਹਲੋ ਉੱਤੇ ਨੇ ਬਾਈ,
ਦੰਦ
ਇਹ ਵੀ ਖੀਰੀ ਹੈ।
ਇਹ ਡਾਕਟਰ ਹੈ, ਇਹ ਡਾਕਟਰ ਹੈ।
ਕਿਹੜਾ
ਓਕੇ ਆ ਗਿਆ, ਘਰੇ ਆ ਕੇ ਭਾਵੇਂ ਕੁਛ ਹੀ ਹੋਈ ਹੈ।
ਯਾਰ ਬਸ ਪੁੱਛ ਕੇ
ਕਿਤੇ ਅਗਲੇ ਭੱਜਣ।
ਨਾ ਪੁੱਛ ਕੇ ਪੁੱਛ ਕੇ ਇੱਕ ਜਾ ਨਹੀਂ ਪੁੱਛ ਕੇ ਪੁੱਛ ਕੇ ਪੁੱਛ ਕੇ ਫਿਰ ਇਹਨੂੰ ਇਹਨੂੰ ਬਣਾ ਇਹਨੂੰ ਬਣਾ ਫਿਰ
ਇੰਨੇ ਨਹੀਂ ਨਾ, ਇੰਨੇ ਇੰਨੇ ਨਹੀਂ ਮੈਂ ਪਾਉਂਦਾ, ਇੰਨੇ ਨਹੀਂ ਪਾਉਂਦਾ, ਇੰਨੇ ਪਾਉਂਦਾ ਨਹੀਂ ਮੈਂ, ਜਿਹੜੇ ਤੂੰ ਕਹਿੰਦੇ ਉਹਨੇ ਨਹੀਂ ਪਾਉਂਦਾ ਨਾ। ਲੈ ਉਹ ਰੋਟਿਆ ਜਿਹਾ ਖੜਾ ਹੋਈ, ਓਏ ਖੜਾ ਹੋ ਜਾ, ਚੱਕ ਕੇ ਉਲਟਾ ਦਾਂਗੇ ਦੋ ਜਣੇ ਹੁਣ ਅਸੀਂ, ਕੱਲਾ ਨਾ ਸਮਝੀ।
ਛੱਡ ਦੇ ਪੱਠਾਂ ਭਾਂ ਦੀ।
ਉਹ ਮਾਲ ਵੇਚਣ ਹੀ ਆਉਂਦੇ ਅਸੀਂ, ਕਿਹੜਾ ਠੰਡਾ ਆਉਂਦੇ ਇੱਥੇ।
ਲੈ ਫੜ, ਮੈਂ ਉਹਨਾਂ ਨੂੰ ਪੁੱਛਦਾ ਨਹੀਂ, ਉਹਨਾਂ ਦਾ ਕੁਛ ਮਾਨਤਾਨ ਕਰ ਬਸ।
ਪੁੱਛ ਕੇ ਕਰ ਲਈ ਤਾਂ।
ਹਾਂ ਉਹਨੂੰ ਪੁੱਛ ਲੈ ਪਹਿਲਾਂ ਯਾਰ, ਮੈਂ ਨਹੀਂ ਉਹ ਕੱਚੀ ਗੱਲ ਕਰ।
ਵੇਚ ਤੇ ਮੈਂ ਪੁੱਛਿਆਗਾ ਵੀਰੇ, ਬਸ ਹੋ ਗਈਆਂ ਇੱਕੀ ਹਜ਼ਾਰ ਦੀਆਂ ਬਸ।
ਉਹ ਉਹ ਨਹੀਂ ਹੁੰਨੀਆਂ ਯਾਰ,
ਉਹ
ਫੜ ਓਏ, ਫੜ
ਉਹ
ਰੱਖ ਲਾ ਰੱਖ ਰੱਖ
ਲੈ, ਫੜ ਬਾਈ ਓਏ,
ਨਹੀਂ ਹੁੰਨੀਆਂ, ਐਵੇਂ ਕਹੀ
ਰੱਖ ਫੜੋ।
ਥਾਪੜੇ ਨਾ ਖਾ ਲਈ। ਚੱਕ ਓਏ ਬਾਈ, ਕਿਹੜਾ ਝੋਲੀ ਚ ਪਾਵਾਂ ਰੱਸਾ?
ਚੰਗਾ ਖਾ ਗਿਆ ਬਾਈ ਯਾਰ। ਬਾਈ ਇਹ ਕਾਗਜ਼ ਫੜਾ ਦੇ ਆ ਕੱਢ ਚਾਚਾ ਖੜੀ ਆ।
ਓਏ ਆਉਰਾ ਫੜ, ਕਿਹੜੀ ਆਉਰਾ ਨਾਟੀਆ ਖੁਆਰਾ
ਅਗਲੇ ਨਹੀਂ ਲੈਂਦੇ।
ਹੈ
ਉਹ ਦੇਖੀ ਬਾਈ ਮੂਰੇ
ਲੈਂਦੇ ਨਹੀਂ ਜੀ, ਤੁਹਾਡੀ ਮਰਜ਼ੀ ਹੈ ਭਾਈ।
ਹੋਰ ਬਾਬਾ ਜੀ।
ਫਿਰ ਆਪਾਂ ਤਾਂ ਪੰਜ ਪੰਜ ਸੌ ਪਾਇਆ,
ਚੰਗੇ ਕਿਤੇ ਧਿਆਨ ਹੀ ਨਹੀਂ।
ਅਠਾਰਾਂ
ਉਹ ਕਹਿੰਦਾ ਸੀ ਦੋ ਹਜ਼ਾਰ ਪਾ ਦੇ। ਮੈਂ ਨਾ
ਸਤਾਰਾਂ ਅਠਾਰਾਂ ਦੀਆਂ ਭਾਲਦੇ ਆ।
ਉਹ ਵੀਰੇ ਇੰਨੇ ਦੀ ਨਾ ਪੱਠ ਬਾਲੀ ਰੁਪਈਆਂ ਦੀ ਆ, ਰੁਪਈਆਂ ਦੀ
ਤੁਸੀਂ ਵੀਹ ਕਹਿਤਾ ਸੀਗਾ, ਚਲੋ।
ਨਹੀਂ, ਪੰਜ ਸੌ ਪੰਜ ਸੌ ਨਾਲ ਕੋਈ ਉਹ ਨਹੀਂ ਹੈਗਾ।
ਇਹ ਵੀਹ ਦੇ ਕਹਿੰਦੇ, ਵੀਹ ਦੇ ਕਹਿੰਦੇ ਨੇ
ਕਿੱਡੀ ਕੁ ਗੱਲ ਹੈ
ਚਲੋ।
ਯਾਰ।
ਨਹੀਂ ਨਹੀਂ ਬਾਈ, ਪੱਚੀ ਤੋਂ ਘੱਟ ਨਹੀਂ ਦੇਣੀਆਂ, ਮਾਰੀ ਜਾਣ ਜਾਣ।
ਬਈ ਵੀਹ ਦੀਆਂ ਤਾਂ ਫਿਰ ਹੁਣ ਅਗਲਾ ਇੱਕੀ ਦੀਆਂ ਤੈਨੂੰ ਕਹਤਾ ਦੇ ਦੇ
ਉਹ ਨਹੀਂ ਰਾਜੂ ਯਾਰ, ਤੂੰ ਤੇ ਕੱਚੀਆਂ ਕਰਦੇ ਆਪਦੇ ਨੇ, ਮੈਂ ਥੋੜਾ ਕੱਚਾ ਬੰਦਾ ਹੈਂ। ਤੈਨੂੰ ਪਤਾ ਗਿਆਨੀ ਯਾਰ ਬੱਕਰੀ ਕਿੰਨੇ ਦੀਆਂ ਪੱਠਾਂ
ਬਾਈ, ਇੱਕੀ ਦੀਆਂ ਦੇਖ ਲੈਣੇ ਜੇ ਦੇਊਗਾ ਇੱਕੀ ਦੀਆਂ।
ਅਸੀਂ ਕੀ ਜੇਬ ਚੋਂ ਕੱਢ ਲਈ ਯਾਰ ਹੁਣ ਯਾਰ।
ਪੱਠਾਂ ਕਿੰਨੇ? ਨਹੀਂ ਮੈਂ ਨਹੀਂ ਇਹਦਾ ਯਾਰ ਉਹ
ਲੈ ਫੜ, ਇੱਕੀ ਦੀਆਂ ਹੋ ਗਈਆਂ ਯਾਰ। ਬਾਈ ਗੱਲ ਸੁਣ ਸਰਦਾਰ, ਤੂੰ ਫੜ ਪੱਠਾ, ਮੈਂ ਦੂੰ ਮੇਰੀ ਜੇਬ ਚੋਂ, ਮੈਂ ਕੱਚਾ ਨਹੀਂ ਹੁੰਦਾ, ਮੈਂ ਦੂੰ ਰੁਪਈਏ ਯਾਰ ਮੇਰੇ ਹਜ਼ਾਰ ਉਤਲਾ, ਤੂੰ ਵੀਹ ਦੇ। ਲੈ ਫੜ, ਚੱਕ ਓਏ।
ਤੈਨੂੰ ਦੱਸਿਆ ਨਾ, ਸਤਾਰਾਂ ਅਠਾਰਾਂ ਵਾਲੀਆਂ ਭਾਲਦੇ ਆ ਇਹ।
ਉਹ ਕਾਹਨੂੰ ਯਾਰ ਰਾਜੂ ਯਾਰ, ਕਿਉਂ ਮੱਥਾ ਮਰਾਈ ਜਾਂਦਾ?
ਉਹ ਕੀ ਹੁੰਦਾ ਯਾਰ,
ਸਤਾਰਾਂ ਅਠਾਰਾਂ ਦੀਆਂ ਭਾਲਦੇ ਆ।
ਉਹ ਗਿਆਨੀ ਤੂੰ ਕਿਹੜੇ ਸਕੂਲ ਚ ਪੜ੍ਹ ਕੇ ਆਇਆ ਯਾਰ? ਵੀਹ ਦਾ ਦੇ ਮੂੰਹ ਆਖੀ ਨੇ ਮਾਰੀ ਜਾਂਦਾ ਗੱਲਾਂ।
ਤੇ ਵੀਹ ਦਾ ਤਾਂ ਪੁੱਛ ਲੈ ਫਿਰ, ਲੈਂਦੇ ਆ ਤਾਂ
ਉਹ ਯਾਰ ਕੋਈ ਨਹੀਂ, ਉਹ ਕੋਈ ਨਹੀਂ,
ਆਹੋ, ਉਹੀ ਗੱਲ ਯਾਰ, ਤੂੰ ਨਾ ਲੈ, ਤੂੰ ਨਹੀਂ ਲੈਣੀ
ਲੈਂਦੇ ਆ ਤਾਂ ਪੁੱਛ ਲੈ ਫਿਰ।
ਉਹ ਖੜਦਾ ਤੂੰ ਗੁੱਸੇ, ਉਹ ਗੁੱਸੇ ਨਾ ਹੋਵੇ ਯਾਰ, ਗੁੱਸੇ ਨਾ ਹੋਵੇ।
ਉਹ ਬਦਲਾ ਮੇਂਗਣਾ ਹੀ ਘੋਲੀ ਜਾਂਦਾ। ਉਹ ਯਾਰ ਸੌਦੇ ਗਰਮ ਨਹੀਂ ਹੁੰਦਾ। ਔਰ ਇਹ ਸਤਾਰਾਂ ਅਠਾਰਾਂ ਦੀਆਂ ਭਾਲ, ਸਤਾਰਾਂ ਅਠਾਰਾਂ ਹਜ਼ਾਰ ਦੀਆਂ ਹੈ
ਗਰਮ ਨਾ ਹੋ ਗਿਆ ਇੰਨੀ।
ਉਹ ਕੋਈ ਨਹੀਂ, ਕੋਈ ਨਹੀਂ ਬਾਈ,
ਵੀਹ ਤੋਂ ਸਤਾਰਾਂ ਅਠਾਰਾਂ ਦੀ ਅਗਲ ਦੱਸ ਯਾਰ।
ਮੇਰੀ ਗੱਲ ਸੁਣ,
ਲੈ
ਹਾਂ
ਜਦੋਂ ਅਗਲਾ ਲੈਂਦਾ ਨਹੀਂ ਲੈ ਲੈ ਚੁੱਪ ਕਰਕੇ ਇੱਕੀ ਦੇ।
ਉਹ ਕੋਈ ਨਹੀਂ, ਉਹ ਗਰਮੈਸ਼ ਨਾ ਕਰ।
ਆ
ਹਾਂ, ਪੱਠਾਂ ਬਹੁਤ ਚੰਗੀਆਂ ਬਾਈ
ਔਲਾ ਸਾਡੀ ਸ਼ਰਮ ਮੰਨ ਜਾਂਦੇ ਨੇ।
ਕਹਿ ਦੇ, ਕਹਿ ਦੇ ਫਿਰ, ਕਹਿ ਦੇ ਤੇਰੇ
ਭਰਾ, ਪੱਠਾਂ ਕਿਹਨੀ ਚੰਗੀਆਂ।
ਨਾ ਲਊ ਸਰਦਾਰ ਲਊ ਹੈ।
ਸਾਹਮਣੇ ਬਾਹਰ ਲੈਂਦਾ ਤਾਂ ਕਹਿ ਦੇ।
ਉਹ ਤੈਨੂੰ ਲਿਖਿਆਈ ਵੀ ਕਰਵਾ ਦੂੰ ਕੀ ਟੱਟੂ ਬਚੂ ਦੇ ਪੱਲੇ ਕੁਛ ਅਸੀਂ ਚੂੰਡ ਲਾਂਗੇ ਇਹਨੂੰ।
ਉਹ ਲੈ ਯਾਰ, ਦੇਣੀਆਂ ਨਹੀਂ ਆਪਾਂ ਯਾਰ ਪੱਚੀ ਤੋਂ ਘੱਟ ਯਾਰ ਬਾਈ।
ਉਹ ਤੂੰ ਪੈਸੇ ਲੈ ਓਏ, ਦੇ ਪੈਸੇ ਫਿਰ।
ਉਹ ਅੰਕਲ ਜੀ, ਮੇਰਾ ਗੱਲ ਕਿ ਮੈਂ ਨਹੀਂ ਆਦਾ ਇਹਨੂੰ ਇਹਨੂੰ ਮੈਂ ਕਿਹਾ ਮੰਡੀ ਚੱਲ,
ਉਹ ਖੜ,
ਆ ਖੜ ਜਾ, ਪੈਸੇ ਲੈ ਤੇ ਝੋਦਾ ਉਹਦਾ।
ਤੂੰ ਗੱਲ ਛੱਡ ਦੂਜੀ।
ਦਿਓ ਜੀ ਪੈਸੇ, ਇੱਧਰ ਉਹ ਵੀਡੀਓ ਲਾ।
ਪੰਜ ਸੌ ਹਜ਼ਾਰ ਦੀ ਡਿਮਾਂਡ ਨਹੀਂ ਹੁੰਦੀ ਕੋਈ।
ਹਾਂ, ਦਿਓ ਜੀ ਪੈਸੇ।
ਜੇ ਪੁੱਗਦੀਆਂ ਬਈ ਲੈ ਲਓ।
ਉਹ ਪੱਠਾਂ ਮਾੜੇ ਨਹੀਂ ਹੈਗੀਆਂ ਜੀ।
ਉਹ ਸੌ ਦੋ ਸੌ ਤਾਂ ਇਹ ਲਿਖਿਆਈ ਆਪਦੇ ਲਓ ਆਪ ਕਰਾ ਦੂਗਾ ਤੁਹਾਡੀ।
ਨਾ ਅਗਲਾ ਧੱ- ਧੱਕੇ ਨਾਲ ਥੋੜੀ ਉਹ ਦਵਾਉਣੀਆਂ ਗਾ।
ਨਹੀਂ ਲੈਣੀ ਹੈ ਜੀ?
ਤੁਹਾਡੇ ਚੱਲਦੀਆਂ ਲੈ
ਲਿਆਓ ਭਾਈ ਸੌਦਾ, ਛੱਡ ਪਰਾਂ।
ਇਰਾਦਾ ਹੈ ਨਹੀਂ ਇਹਨਾਂ ਦਾ ਰਾਜੂ।
ਹੋਰ ਯਾਰ ਕਿਉਂ ਐਵੇਂ ਮੱਥਾ
ਲਓ ਸਰਦਾਰ
ਭਾਈਆਂ ਦਾ ਰਹਿਣ ਦੇ
ਮਰਾਈ ਜਾਂਦਾ
ਜੀ ਤੁਹਾਡੀ ਸਾਈ
ਕਾਹਨੂੰ।
ਯਾਰ, ਛੱਡ ਪਰੇ। ਹਾਂ ਜਾ ਯਾਰ, ਹਾਂ
ਆ, ਲਓ ਜੀ ਤੁਹਾਡੀ ਸਾਈ। ਕੋਈ ਗੱਲ ਨਹੀਂ ਵੀਰੇ, ਕੋਈ ਨਹੀਂ, ਸਾਡੀ ਵੀਡੀਓ ਬਣ ਗਈ, ਕੁਛ ਨਹੀਂ ਹੁੰਦਾ।
ਕੋਈ ਇਹ ਗੁੱਸਾ ਗਿੱਲਾ ਕਾਹਦਾ ਯਾਰ।
ਇਹ ਸੌਦਾ ਨਹੀਂ ਹੋ ਸਕਿਆ, ਖੁਸ਼ੀ ਦਾ ਕਿਸੇ ਨੂੰ ਨਹੀਂ ਮਰਵਾਉਂਦੇ ਅਸੀਂ।
ਹਾਂ, ਕੋਈ ਕੋਈ ਚੱਕਰ ਨਹੀਂ ਬਾਈ, ਕੋਈ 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 ਗੁੱਸਾ ਨਹੀਂ ਕੋਈ।
ਕੋਈ ਕਿਸੇ ਨਾਲ ਗੁੱਸਾ ਨਹੀਂ, ਕੋਈ ਧੱਕਾ ਨਹੀਂ।
ਮੈਂ ਤੈਨੂੰ ਦੱਸਾਂ, ਬੋਲ ਕੇ ਦੱਸਦੇ ਨੀਗੇ, ਵੀਹ ਦੀਆਂ ਹੀ ਮਹਿੰਗੀਆਂ ਲੱਗੀ ਜਾਂਦੀਆਂ ਇਹਨਾਂ ਨੂੰ।
ਹਾਂ, ਪੱਠਾਂ ਵੀਰੇ ਹੀਰੇ ਵਰਗੀਆਂ।
ਬੋਲ ਕੇ ਦੱਸਦੇ ਨੀ ਅਗਲੇ।
ਨਹੀਂ ਬੀ ਦੀਆਂ ਤਾਂ ਯਾਰ ਇਹ ਪ- ਹੀਰਿਆਂ ਵਰਗੀਆਂ ਪੱਠਾਂ ਕੀ ਮਹਿੰਗੀਆਂ ਨੇ।
ਪਰ ਉਹੀ ਤਾਂ ਗੱਲ ਆ, ਤੈਨੂੰ ਦੱਸੀ ਆ ਨਾ ਜੇ।
ਉਹ ਪੱਠ ਦਾ ਮੁੱਲ ਹੈਗਾ ਯਾਰ, ਉਹ ਪੱਠ ਦਾ ਮੁੱਲ,
ਉਹਦਾ ਮੁੱਲ ਹੈਗਾ ਕੱਲੀ ਪੰਦਰਾਂ ਦੀ ਐ।
ਹਾਂ
ਉਹ ਪੱਠ, ਉਹ ਪੱਠ ਦਾ ਚੱਕਰ
ਸਾਨੇ ਕੁਛ ਸੋਚ ਕੇ
ਹਾਂ,
ਪੈਂਦਾ ਨਾਲ ਇਹਦਾ ਨਹੀਂ, ਇਹਦਾ
ਛੇ ਦੀ ਐ ਆ, ਮੈਨੇ ਛੇ ਦੀ ਉਹ ਪਾਈ ਐ,
ਪੰਚਾਇਤ ਖੜੀ ਆ ਸਾਰੀ,
ਇਹਦਾ ਠੀਕ ਬਈ।
ਮੈਨੇ ਛੇ ਦੀ ਉਹ ਤੱਕੀ ਐ, ਉਹ
ਉਹ ਪੱਠ
ਮਾਰੀ ਜਾਣ।
ਪੰਦਰਾਂ ਦੀ ਐ ਕੱਲੀ।
ਉਹ ਪੱਠ ਚੰਗੀ ਹੈ ਮੜਾ ਰੋਣਾ,
ਹਾਂ, ਜਿਹੜੀ ਚੀਜ਼ ਤੇ ਮੁੱਲ ਲੱਗਦਾ, ਅੱਜੇ ਤਾਂ ਅਸੀਂ ਵੀ ਪਾਗਲ ਨਹੀਂ ਮਾਰ ਮਿੱਠੂ।
ਉਹ ਪੱਠ ਵਧੀਆ। ਚੱਲ ਆਇਆ ਅੰਕਲ।
ਹਾਂ, ਉਹ ਚੀਜ਼ ਤੇ ਮੁੱਲ ਲਾਇਆ ਤੀ ਅਸੀਂ ਕਿਸੇ ਤੇ, ਚਾਹੇ ਐਡੀ ਬੱਕਰੀ ਦੀ ਆ ਉਹ ਗਾਡਰ ਜਿਹੜੀ।
ਕੱਲੀ ਦਾ ਦੱਸ ਦਿਓ ਤੁਸੀਂ।